ਅੱਜ ਇੱਕ ਇਹੋ ਜੀ ਪਰਸਨੈਲਿਟੀ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਜੋ ਕਿ ਇਨਸਪੀਰੇਸ਼ਨ ਦੇ ਨਾਲ ਭਰੇ ਹੋਏ ਨੇ ਇੰਨਾ ਕੁ ਮੋਟੀਵੇਟ ਸਾਨੂੰ ਵੀ ਕੁਝ ਮਿੰਟਾਂ ਦੇ ਵਿੱਚ ਕਰ ਚੁੱਕੇ ਨੇ ਤੇ ਜੇ ਤੁਸੀਂ ਪੂਰੀ ਵੀਡੀਓ ਦੇਖੋਗੇ ਤਾਂ ਸ਼ਾਇਦ ਤੁਸੀਂ ਇਹਨਾਂ ਦੀ ਲਾਈਫ 'ਚੋਂ ਇਹਨਾਂ ਦੇ ਐਕਸਪੀਰੀਅੰਸ ਤੋਂ ਬਹੁਤ ਕੁਝ ਸਿੱਖ ਸਕਦੇ ਹੋ ਕਿਵੇਂ ਦਾ ਰਿਹਾ ਤੁਹਾਡਾ ਐਕਸਪੀਰੀਅੰਸ ਟੀਚਿੰਗ ਲਾਈਨ ਦੇ ਵਿੱਚ ਕਿਵੇਂ ਆਏ ਕਿਵੇਂ ਲਾਈਫ ਦੀ ਜਰਨੀ ਸਟਾਰਟ ਜੀਦੋਂ ਮੈਂ ਖੁਦ ਪਲੱਸ 1 ਦੇ ਵੀ ਸੀ ਇੱਕ ਜਸਟੇ ਸ਼ੌਂਕiyat ਤੋਂ ਤੇ ਟਿਊਸ਼ਨਸ ਲੈਣੀ ਸ਼ੁਰੂ ਕੀਤੀ ਸੀ ਬਟ ਮਨ ਦੇ ਵਿੱਚ ਕਿਸ ਤਰ੍ਹਾਂ ਦਾ ਸੀਗਾ ਕਿ ਲਾਇਕ ਕਿਸੇ ਦੇ ਅੰਦਰ ਕੰਮ ਨਹੀਂ ਕਰਨਾ ਉਹਦੇ ਵਿੱਚ ਮੇਂ ਮੈਨੂੰ 8 ਮੰਥ ਦੀ ਇਸੇ ਵਿੱਚ ਪੋਲੀਓ ਹੋ ਗਿਆ ਸੀ ਜਿਸ ਤੇ ਵਿੱਚ ਦੋਨੋਂ ਲੈਗਸ ਔਰ ਲੈਫਟ ਆਰਮ ਪੋਰਸ਼ਨ ਜੋ ਹੈ ਪੋਲੀਓ ਵੈਕਟਿਡ ਹੋ ਗਿਆ ਸਟਰਗਲਿੰਗ ਕਰਨ ਦੇ ਵਿੱਚ ਮਜ਼ਾ ਬਹੁਤ ਹੈ ਔਰ ਕਦੀ ਵੀ ਉਸ ਪਰਮਾਤਮਾ ਨੂੰ ਉਸ ਵੈਗਰੂ ਨੂੰ ਕਦੀ ਵੀ ਨਹੀਂ ਮਲਗ ਗਿੱਲਾ ਗੁਸਵਾ ਕੁਝ ਵੀ ਨਹੀਂ ਕੀਤਾ ਕਿਉਂਕਿ ਜੋ ਵੀ ਹੈ ਬਹੁਤ ਵਧੀਆ ਜਦੋਂ ਸਕੂਟਰ ਤੇ ਬੈਠੀਦੇ ਉਸ ਟਾਈਮ ਪੜ ਤੇ ਥੋੜੀ ਜੀ ਕਹ ਲੋ ਬੱਚੇ ਹੈਲਪ ਕਰ ਦਿੰਦੇ ਆ ਆਪਣੇ ਬੱਚੇ ਵੀ ਆ ਜਾਂਦੇ ਆ ਤਾਂ ਉਸ ਕੇਸ ਤੇ ਵਿੱਚ ਕਹ ਲੋ ਕਿ ਸਟਾਰਟਿੰਗ ਮਾਰਨਿੰਗ ਤੋਂ ਲੈ ਕੇ ਈਵਨਿੰਗ ਤੱਕ ਕੰਟੀਨਿਊ ਸਟਰਗਲਿੰਗ ਹੈ ਸਾ ਤੁਸੀਂ ਚਾਹਦੇ ਤਾਂ ਤੁਸੀਂ ਸ਼ਾਇਦ ਘਰ ਦੇ ਵਿੱਚ ਬੈਠ ਕੇ ਵੀ ਟਿਊਸ਼ਨਸ ਕਰ ਸਕਦੇ ਸੀ ਬਟ ਸੈਂਟਰ ਤੇ ਆਣਾ ਔਰ ਕਿੰਨਾ ਕੁਝ ਔਖਾ ਵੀ ਹੁੰਦਾ ਰਸਤੇ ਵਿੱਚ ਡਰਾਈਵ ਕਰਨਾ ਉਹ ਸਭ ਕਿਵੇਂ ਮੈਨੇਜ ਕਰਦੇ ਸੈਂਟਰ ਦੇ ਵਿੱਚ ਆ ਕੇ ਅਟੈਂਡ ਕਰਨਾ ਇੱਕ ਪ੍ਰੋਫੈਸ਼ਨਲ ਵਰਕ ਹੈ ਸੀ ਜਦੋਂ ਆਪਾਂ ਘਰ ਦੇ ਵਿੱਚ ਪੜ੍ਹਾਉਂਦੇ ਹਾਂ ਪ੍ਰੋਫੈਸ਼ਨਲ ਵਰਕ ਨਹੀਂ ਹੁੰਦਾ ਜੁਏ ਮੈਂ ਫਾਰਮੂਲਾ ਸਰਚ ਕੀਤਾ ਸੀ ਉਸ ਤੋਂ ਬਾਅਦ 3 ਅਵਾਰਡਸ ਹੋਰ ਮਿਲੇ ਟੋਟਲ ਜੁਏ 4 ਨੈਸ਼ਨਲ ਅਵਾਰਡਸ ਮਿਲ ਗਏ ਆ ਜੀ 4 ਨੈਸ਼ਨਲ ਅਵਾਰਡਸ ਫਿਰ ਤਾਂ ਤੁਸੀਂ ਕਹਿ ਲੋ ਵੀ ਜਿਹੜੇ ਲੋਕ ਜਿਨ੍ਹਾਂ ਨੂੰ ਹੱਥ ਪੈਰ ਸਲਾਮਤੀ ਦੀ ਮਿਲੀ ਹੋਈ ਹੈ ਉਹ ਪਿੱਛੇ ਰਹਿ ਗਏ ਜੇ ਸਰ ਨੇ ਇਹ ਸਭ ਕਰਕੇ ਦਿਖਾਇਆ ਬਹੁਤ ਵੱਡੀ ਗੱਲ ਹੈ ਸਰ ਮੈਂ ਤੁਹਾਨੂੰ ਦਾ ਪਹਿਲਾਂ ਕੰਗ੍ਰੈਚੁਲੇਟ ਕਰਨਾ ਚਾਹੂੰਗੀ ਅਗਰ ਤੁਹਾਡੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਹੈ ਕਿ ਮੈਂ ਕਿਸੇ ਵੀ ਚੀਜ਼ ਨੂੰ ਅਚੀਵ ਕਰਨਾ ਹੈ ਤਾਂ ਬਹੁਤ इजीली ਕਰ ਸਕਦੇ ਹੋ ਬਟ ਉਹਦੇ ਵਿੱਚ ਦੋ ਚੀਜ਼ਾਂ ਜ਼ਰੂਰ ਐਡ ਆਨ ਹੋਣੀਆਂ ਚਾਹੀਦੀਆਂ ਫਰਸਟ ਇਜ਼ ਦਾ ਓਨੈਸਟੀ ਐਂਡ ਅਦਰ ਇਜ਼ ਦਾ ਹਾਰਡ ਵਰਕਿੰਗ ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਲੁਧਿਆਣਾ ਟਾਈਮਜ਼ ਮੈਂ ਹਾਂ ਪ੍ਰਬਲীন ਕੌਰ ਅੱਜ ਇੱਕ ਇਹੋ ਜੀ ਪਰਸਨੈਲਿਟੀ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਜੋ ਕਿ ਇਨਸਪੀਰੇਸ਼ਨ ਦੇ ਨਾਲ ਭਰੇ ਹੋਏ ਨੇ ਇੰਨਾ ਕੁ ਮੋਟੀਵੇਟ ਸਾਨੂੰ ਵੀ ਕੁਝ ਮਿੰਟਾਂ ਦੇ ਵਿੱਚ ਕਰ ਚੁੱਕੇ ਨੇ ਤੇ ਜੇ ਤੁਸੀਂ ਪੂਰੀ ਵੀਡੀਓ ਦੇਖੋਗੇ ਤਾਂ ਸ਼ਾਇਦ ਤੁਸੀਂ ਇਹਨਾਂ ਦੀ ਲਾਈਫ ਚੋਂ ਇਹਨਾਂ ਦੇ ਐਕਸਪੀਰੀਅੰਸ ਤੋਂ ਤਾਂ ਬਹੁਤ ਕੁਝ ਸਿੱਖ ਸਕਦੇ ਹੋ ਤਾਂ ਸਾਡੇ ਨਾਲ ਮੌਜੂਦ ਨੇ ਗੁਰਵਿੰਦਰ ਸਿੰਘ ਪੁਨਾਨੀ ਜੀ ਜਿਨ੍ਹਾਂ ਦੀ ਕੀ ਲਾਈਫ ਦੇ ਵਿੱਚ ਕੁਝ ਘੱਟ ਸਟਰਗਲਸ ਨਹੀਂ ਸੀ ਪਰ ਉਹਨਾਂ ਨੇ ਸਾਰੀਆਂ ਮੁਸ਼ਕਲਾਂ ਨੂੰ ਹਰਾਉਂਦੇ ਹੋਏ ਆਪਣਾ ਮੁਕਾਮ ਜਿਹੜਾ ਹਾਸਲ ਕੀਤਾ ਤੇ ਅੱਜ ਇਸ ਸਮੇਂ ਤੇ ਨੇ ਤੇ ਇਹੋ ਜੀ profession ਦੇ ਵਿੱਚ ਨੇ ਜਿੱਥੇ ਕਿ ਸ਼ਾਇਦ ਇੱਕ ਇੱਕ ਸਟੂਡੈਂਟ ਜਿਹੜਾ ਇਹਨਾਂ ਕੋਲ ਪੜਨ ਆਂਦਾ ਹੈ ਸਿੱਖਦਾ ਹੈ ਉਹ ਬਹੁਤ ਕੁਝ ਸਿੱਖ ਕੇ ਜਾਏਗਾ ਸਿਰਫ ਸਟੱਡੀ ਵਾਈਜ਼ ਨਹੀਂ ਲਾਈਫ ਦੇ ਵਿੱਚ ਵੀ ਬਹੁਤ ਕੁਝ ਜਿਹੜਾ ਆਪਣੇ ਉਹ ਗੇਨ ਕਰਕੇ ਲੈ ਕੇ ਜਾਏਗਾ ਨੌਲੇਜ ਦੇ ਨਾਲ ਦੇ ਨਾਲ ਬਹੁਤ ਸਾਰੇ ਲੈਸਨਸ ਜਿਹੜੇ ਨੇ ਸਰ ਉਹਨਾਂ ਨੂੰ ਦਿੰਦੇ ਰਹਿੰਦੇ ਨੇ ਸਰ ਮੈਂ ਤਾਂ ਪਹਿਲਾਂ ਪੁੱਛਣਾ ਚਾਹੂੰਗੀ ਇੰਨੀ ਮੋਟੀਵੇਸ਼ਨ ਕਿਵੇਂ ਤੁਹਾਡੇ ਦੇ ਵਿੱਚ ਆਈ ਤੇ ਕਿਵੇਂ ਸ਼ੁਰੂ ਹੋਇਆ ਸੀ ਕਿਉਂਕਿ ਰੱਬ ਜੇ ਕੋਈ ਕਮੀ ਦੇ ਦਿੰਦਾ ਹੈ ਤਾਂ ਮੈਨੂੰ ਲੱਗਦਾ ਹੈ ਕਿ ਗੋਡ ਗਿਫਟ ਵੀ ਨਾਲ ਦੇ ਨਾਲ ਬੰਦਾ ਰਹਿੰਦਾ ਹੀ ਹੈ ਬlesings ਜਿਹੜੀਆਂ ਨਾਲ ਤੁਰਦੀਆਂ ਰਹਿੰਦੀਆਂ ਜੀ ਐਕਚੁਅਲੀ ਵਿੱਚ ਮੇਰੇ ਮੈਨੂੰ 8 ਮੰਥ ਦੀ ਇਸ ਵਿੱਚ ਪੋਲੀਓ ਹੋ ਗਿਆ ਸੀ ਜਿਸ ਦੇ ਵਿੱਚ ਦੋਨੋਂ ਲੈਗਸ ਔਰ ਲੈਫਟ ਆਰਮ ਪੋਰਸ਼ਨ ਜੋ ਹੈ ਪੋਲੀਓ ਇਫੈਕਟਿਡ ਹੋ ਗਿਆ। ਤੋ ਵੈਰੀ ਫਰਸਟ ਡੇ ਤੋ ਜਿੱਦੋ ਦੀ ਮੈਂ ਮੈਂ ਖੁਦ ਹੋਸ਼ ਸਮਰ ਲਈ ਐ ਸਟਰਗਲਿੰਗ ਕਰ ਰਹੀ ਸੀ। ਲੇਕਿਨ ਸਟਰਗਲਿੰਗ ਕਰਨ ਦੇ ਵਿੱਚ ਮਜ਼ਾ ਬਹੁਤ ਹੈ। ਔਰ ਕਦੀ ਵੀ ਉਸ ਪਰਮਾਤਮਾ ਨੂੰ ਉਸ ਵੈਗਰੂ ਨੂੰ ਕਦੀ ਵੀ ਨਹੀਂ ਮਲੇ ਗਿੱਲਾ ਗੁਸਵਾ ਕੁਝ ਵੀ ਨਹੀਂ ਕੀਤਾ। ਕਿਉਂਕਿ ਜੋ ਵੀ ਹੈ ਬਹੁਤ ਵਧੀਆ ਹੈ ਤੋ ਮੇਰੀ ਜੋ ਸਟਰਗਲਿੰਗ ਹੈ ਮਾਰਨਿੰਗ ਤੋਂ ਸਟਾਰਟ ਹੁੰਦੀ ਹੈ ਜੀ ਈਵਨਿੰਗ ਤੱਕ ਜੋ ਇਹ ਸਟਰਗਲਿੰਗ ਹੀ ਚੱਲਦੀ ਹੈ ਜੀ ਤੁਸੀਂ ਇੱਥੇ ਸਟੂਡੈਂਟਸ ਨੂੰ ਪੜ੍ਹਾਉਂਦੇ ਹੋ ਕਹਿੰਦੇ ਤੁਹਾਡਾ ਕੋਈ ਸਟੂਡੈਂਟ ਜਿਹੜਾ ਪੜ੍ਹ ਕੇ ਗਿਆ ਉਹਦੀ ਸਕੋਰਸ ਜਿਹੜੇ ਨੇ ਘਟ ਨਹੀਂ ਆਉਂਦੇ ਇਹਨਾਂ ਕੰਫੀਡੈਂਸ ਤੁਹਾਡੇ ਸਟੂਡੈਂਟਸ ਨੂੰ ਆਪਣੇ ਆਪ ਦੇ ਵਿੱਚ ਆਏ ਤੋ ਤੁਸੀਂ ਉਹਨਾਂ ਦੇ ਵਿੱਚ ਇੰਨੀ ਮੋਟੀਵੇਸ਼ਨ ਪਾ ਦਿੰਨੇ ਹੋ ਕਿਵੇਂ ਦਾ ਰਿਹਾ ਤੁਹਾਡਾ ਐਕਸਪੀਰੀਅੰਸ ਟੀਚਿੰਗ ਲਾਈਨ ਦੇ ਵਿੱਚ ਕਿਵੇਂ ਆਏ ਕਿਵੇਂ ਲਾਈਫ ਦੀ ਜਰਨੀ ਸਟਾਰਟ ਹੋਈ ਸੀ ਮੈਮ ਜੀ ਮੈਂ ਟੀਚਿੰਗ ਲਾਈਨ ਦੀ ਗੱਲ ਕਰਾਂ ਸੀ ਜਦੋਂ ਮੈਂ ਖੁਦ ਪਲੱਸ 1 ਦੇ ਵੀ ਸੀ ਇੱਕ ਜਸਟੇ ਸ਼ੌਂਕiyat ਤੋਂ ਤੇ ਟਿਊਸ਼ਨਸ ਲੈਣੀ ਸ਼ੁਰੂ ਕੀਤੀ ਸੀ ਬਟ ਮਨ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਸੀਗਾ ਕਿ ਲਾਈਕ ਕਿਸੇ ਦੇ ਅੰਦਰ ਕੰਮ ਨਹੀਂ ਕਰਨਾ ਤਾਂ ਪਲੱਸ 1 ਤੋਂ ਹੀ ਮੈਂ ਮੈਂ ਜੋ ਹੈ ਟਿਊਸ਼ਨਸ ਇਹਨੀਆਂ ਸਟਾਰਟ ਕੀਤੀਆਂ ਔਰ ਪੋਸਟ ਗ੍ਰੈਜੂਏਸ਼ਨ ਜਿਸ ਸਮੇਂ ਮੇਰੀ ਐਮ ਕਮ ਕੰਪਲੀਟ ਹੋਈ ਤੋ ਉਸੇ ਟਾਈਮ ਹੀ ਮੈਨੂੰ ਆਥਰਸ ਤੇ ਵੀ ਆਫਰਸ ਆ ਗੀਆਂ ਲੇਕਿਨ ਮੈਂ ਆਪਣੀ ਸਟੱਡੀ ਨੂੰ ਕੰਟੀਨਿਊ ਕੀਤਾ ਫਸਟ ਆਫ ਆਲ ਐਮ ਕਮ ਤੱਕ ਮੈਂ ਕਾਲਜ ਵੀ ਜਾਂਦਾ ਰਿਹਾ ਲੇਕਿਨ ਕਾਲਜ ਤੋਂ ਬਾਅਦ ਜੋ ਹੈ ਮੈਂ ਆਪਣੀ ਜਿੰਨੀਆਂ ਵੀ ਡਿਗਰੀਸ ਲਈਆਂ ਉਹ ਮੈਂ ਪ੍ਰਾਈਵੇਟ ਹੀ ਕਰਦਾ ਰਿਹਾ ਅੱਛਾ ਜੀ ਜੀ ਤੋਂ ਐਮ ਕਮ ਤੋਂ ਬਾਅਦ ਐਮ ਏ ਇਕਨੋਮਿਕਸ ਕੀਤਾ ਸੀ ਦੈਨ ਉਸ ਤੋਂ ਬਾਅਦ ਪੀ ਜੀ ਡੀ ਐਸ ਟੀ ਦੈਨ ਐਮ ਫਿਲ ਔਰ ਲਾਸਟ ਸੇ ਪੀ ਐਚ ਡੀ ਇਨ ਕਾਮਰਸ ਵਿੱਚ ਕੀਤੀ ਸੀ ਮੈਂ ਔਰ ਅੱਜ ਵੀ ਜੋ ਹੈ ਬਹੁਤ ਦਿਲ ਕਰਦਾ ਹੈ ਕਿ ਆਪਣੀ ਕੰਟੀਨਿਊ ਜੋ ਹੈ ਸਟੱਡੀ ਨੂੰ ਰੱਖਿਆ ਜਾਏ ਕਿਉਂਕਿ ਇੱਕ এডਿਕੇਸ਼ਨ ਇੱਕ ਇਸ ਤਰ੍ਹਾਂ ਦੀ ਚੀਜ਼ ਹੈ ਜੋ ਕਦੀ ਵੀ ਐਂਡ ਨਹੀਂ ਹੁੰਦਾ ਜੀ ਇਸ ਦਾ ਹਾਂਜੀ ਮੈਮ ਤੁਸੀਂ ਤੁਸੀਂ ਦੱਸਿਆ ਤੁਹਾਡੀ ਸਟਰਗਲ ਜਿਹੜੀ ਸਵੇਰ ਤੋਂ ਸ਼ੁਰੂਆਤ ਹੋ ਜਾਂਦੀ ਹੈ ਡੇਲੀ ਲਾਈਫ ਦੇ ਵਿੱਚ ਕੀ ਰੂਟੀਨ ਰਹਿੰਦਾ ਸਵੇਰੇ ਉੱਠਦੇ ਹੋ ਤਾਂ ਮੰਨਦੇ ਵਿੱਚ ਇਹ ਆਉਂਦਾ ਕਿ ਸਟੂਡੈਂਟ ਜਿਹੜੇ ਨੇ ਤੁਹਾਡੇ ਸੈਂਟਰ ਤੇ ਵੇਟ ਕਰ ਰਹੇ ਆ ਕਿਵੇਂ ਦਿਨ ਬਤੀਤ ਹੁੰਦਾ ਸਾਰਾ ਮੈਮ ਬਹੁਤ ਵਧੀਆ ਦਿਨ ਬਤੀਤ ਹੁੰਦੇ ਸਭ ਤੋਂ ਪਹਿਲੀ ਤਾਂ ਮੈਂ ਆਪਣੀ ਤੁਹਾਨੂੰ ਸਟਰਗਲਿੰਗ ਦੀ ਜੋ ਤੁਸੀਂ ਕੁਐਸਚਨ ਰਾਈਜ਼ ਕੀਤਾ ਉਸ ਦੀ ਗੱਲ ਕਰਾਂਗਾ ਜੀ मैम देखो जो भी आपफिस के आना हाँ रेडी तो होना ही पैंता है राइट तो जिस तरह मैं तुम तो दसिए कि मेरी फस्ट आम भी जो है पोलियो इफेक्टिड है जिस टाइम पेरते मैम मैं, मैं पग बन उस टाइम पेड़ अपनी लैफ्ट लैग में उपर उठा के थोड़ा जार उस उपर मैं अपनी लैफ्ट जो है आर्मू रखना फिर उस बाद मैं अपनी टर्बन में जो है वह बनना स्टार्ट करना जो स्ट्रगलिंग है इतों मैम स्टार्ट होंगी है जी ਔਰ ਸਾਰਾ ਦਿਨ ਬੀਜ਼ੀ ਸ਼ਡਿਊਲ ਹੈ ਨਾਈਟ ਦੇ ਵਿੱਚ ਜਦੋਂ ਘਰ ਵੀ ਜਾਣਾ ਹੁੰਦਾ ਸਕੂਟਰ ਤੇ ਬੈਠਣ ਲੱਗਿਆਂ ਥੋੜੀ ਜੀ ਹੈਲਪ ਦੀ ਲੋੜ ਪੈਂਦੀ ਹੈ ਜਦੋਂ ਸਕੂਟਰ ਤੇ ਬੈਠੀਦਾ ਉਸ ਟਾਈਮ ਪੀਰ ਤੇ ਥੋੜੀ ਜੀ ਕਹਿ ਲੋ ਬੱਚੇ ਹੈਲਪ ਕਰ ਦਿੰਦੇ ਆ ਆਪਣੇ ਬੱਚੇ ਵੀ ਆ ਜਾਂਦੇ ਆ ਤਾਂ ਉਸ ਕੇਸ ਤੇ ਵਿੱਚ ਕਹਿ ਲੋ ਕਿ ਸਟਾਰਟਿੰਗ ਮਾਰਨਿੰਗ ਤੋਂ ਲੈ ਕੇ ਈਵਨਿੰਗ ਤੱਕ ਕੰਟੀਨਿਊ ਸਟਰਗਲਿੰਗ ਹੈ ਬਟ ਲੇਕਿਨ ਕਦੀ ਵੀ ਸਟਰਗਲਿੰਗ ਤੋਂ ਮੈਂ ਕਦੀ ਨਹੀਂ ਡਰੇ ਔਰ ਆਈ ਥਿੰਕ ਅਕੋਰਡਿੰਗ ਟੂ ਮਾਈ ਓਪੀਨੀਅਨ ਇੰਪੋਸੀਬਲ ਨਾਮ ਦੀ ਕੋਈ ਵੀ ਚੀਜ਼ ਨਹੀਂ ਹੈ ਜੀ ਜੀ ਮੈਮ ਨਾ ਮੁਮਕਿਨ ਤਾਂ ਅਸੀਂ ਖੁਦ ਬਣਾ ਦਨੇ ਆ ਚੀਜ਼ਾਂ ਨੂੰ ਹਾਰ ਮੰਨ ਕੇ ਪਰ ਤੁਸੀਂ ਹਾਰ ਨਹੀਂ ਮੰਨੀ ਹਿੰਮਤ ਨਹੀਂ ਹਾਰੀ ਸਰ ਤੁਸੀਂ ਚਾਹਦੇ ਤਾਂ ਤੁਸੀਂ ਸ਼ਾਇਦ ਘਰ ਦੇ ਵਿੱਚ ਬੈਠ ਕੇ ਵੀ ਟਿਊਸ਼ਨਸ ਕਰ ਸਕਦੇ ਸੀ ਬਟ ਸੈਂਟਰ ਤੇ ਆਣਾ ਔਰ ਕਿੰਨਾ ਕੁਝ ਔਖਾ ਵੀ ਹੁੰਦਾ ਰਸਤੇ ਵਿੱਚ ਡਰਾਈਵ ਕਰਨਾ ਉਹ ਸਭ ਕਿਵੇਂ ਮੈਨੇਜ ਕਰਦੇ ਹੋ ਕਈ ਵਾਰ ਇਦਾਂ ਨਹੀਂ ਦਿਮਾਗ ਚਾਹੁੰਦਾ ਕਿ ਹੁਣ ਤਾਂ ਸਟੂਡੈਂਟਸ ਪਹਚਾਣਦੇ ਆ ਆਪਣੇ ਆਪ ਘਰ ਤੁਰ ਕੇ ਆਣਗੇ ਕਿਵੇਂ ਸੋਚਦੇ ਇਸ ਚੀਜ਼ ਨੂੰ ਕਿ ਮਤਲਬ ਆ ਕੇ ਸੈਂਟਰ ਦੇ ਵਿੱਚ اٹੈਂਡ ਕਰਨਾ ਮੈਂ ਦੇਖੋ ਸੈਂਟਰ ਦੇ ਵਿੱਚ ਆ ਕੇ ਅਟੈਂਡ ਕਰਨਾ ਇੱਕ ਪ੍ਰੋਫੈਸ਼ਨਲ ਵਰਕ ਹੈ ਜੀ ਜਦੋਂ ਆਪਾਂ ਘਰ ਦੇ ਵਿੱਚ ਬਣਾਉਂਦੇ ਹਾਂ ਪ੍ਰੋਫੈਸ਼ਨਲ ਵਰਕ ਨਹੀਂ ਹੁੰਦਾ ਜੀ ਜੀ ਈਵਨ ਕਿ ਅੱਜ ਦੀ ਡੇਟ ਦੇ ਵਿੱਚ ਮੈਂ ਮਾਡਲ ਟਾਊਨ ਹੈੱਡ ਆਫਿਸ ਹੈ ਜੀ ਮਾਡਲ ਟਨ ਐਕਸਟੈਂਸ਼ਨ ਤ੍ਰਿਸ਼ਾ ਮਾਰਕੀਟ ਦੇ ਵਿੱਚ ਬ੍ਰਾਂਚਸ ਵੀ ਨਹੀਂ ਦੋਏ ਜੀ ਹੈਬੋਵਲ ਔਰ ਸਲੇਮ ਟਾਪਰੀ ਹੈਬੋਵਲ ਵੀ ਮੈਂ ਡੇਲੀ ਮੂਵ ਕਰ ਰਿਆਂ ਸੀ ਲੇਕਿਨ ਸਲੇਮ ਟਾਪਰੀ ਕਿਸੇ ਟਾਈਮ ਚਲੇ ਜਾਈਦਾ ਹੈ ਤੂੰ ਰਾਸਤੇ ਵਿੱਚ ਮੈਮ ਜੋ ਤੁਸੀਂ ਕਹਿ ਰਹੇ ਹੋ ਕਿ ਜਿਸ ਤਰ੍ਹਾਂ ਕੋਈ ਫੀਲਿੰਗ ਆਣਾ ਜਾਂ ਡਰ ਲੱਗਣਾ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਬਸ ਇੱਕ ਦਿਮਾਗ ਨੂੰ ਸਟਰੋਂਗ ਕੀਤਾ ਹੋਇਆ ਜੀ ਕਿ ਈਚ ਐਂਡ एवरीथिंग ਜੋ ਹੈ ਉਸ ਨੂੰ ਅਚੀਵ ਕਰਨਾ ਹੈ ਔਰ ਉਸ ਨੂੰ ਅਚੀਵ ਕਰਨ ਦੇ ਵਿੱਚ ਹੀ ਜੋ ਹੈ ਉਹ ਆਪਣਾ ਅਲੱਗ ਇੱਕ ਮਜ਼ਾ ਹੁੰਦਾ ਜੀ ਜੀ ਤੁਹਾਡੀ ਮਿਹਨਤ ਸਦਕਾ ਰੱਬ ਦੀ ਕਿਰਪਾ ਤੁਹਾਡੇ ਤੇ ਇਦਾਂ ਰਹੀ ਤੁਸੀਂ ਸਟੱਡੀਜ਼ ਦੇ ਵਿੱਚ ਇੰਨਾ ਵਧੀਆ ਪਰਫਾਰਮ ਕੀਤਾ ਕਈ ਵਾਰੀ ਇਦਾਂ ਹੁੰਦਾ ਹੈ ਕਿ ਜੇ ਰੱਬ ਦੀ ਮਾਰ ਪੈ ਜਾਂਦੀ ਹੈ ਤਾਂ ਇਨਸਾਨ ਉਦੋਂ ਹੀ ਹਾਰ ਮੰਨ ਲੈਂਦਾ ਹੈ ਫੈਮਲੀ ਵੀ ਜਿਹੜੀ ਹੈ ਸਪੋਰਟ ਮਿਲਦੀ ਹੈ ਇਮੋਸ਼ਨਲ ਸਪੋਰਟ ਮਿਲ ਜਾਂਦੀ ਹੈ ਬਟ ਕਹਿ ਲੋ ਕਿ ਜਿਹੜੀ ਮੋਟੀਵੇਸ਼ਨਲ ਸਪੋਰਟ ਹੈ ਉਹ ਰਹਿ ਜਾਂਦੀ ਹੈ ਕਿ ਚਲੋ ਹੁਣ ਰੱਬ ਦੀ ਮਾਰ ਤਾਂ ਪੈ ਗਈ ਅਸੀਂ ਆਪਣੇ ਆਪ ਸੰਭਾਲਾਂਗੇ ਘਰ ਦਾ ਜੀ ਹੈ ਫੈਮਲੀ 'ਚ ਕਿੱਦਾਂ ਦਾ ਮਾਹੌਲ ਹੈ ਸ਼ੁਰੂ ਤੋਂ ਇਦਾਂ ਦਾ ਹੀ ਰਿਹਾ ਕਿ ਤੁਸੀਂ ਨਹੀਂ ਪੜ ਰਹੇ ਹੋ ਤਾਂ ਵਧੀਆ ਪੜੋ ਮੈਮ ਅਗਰ ਮੈਂ ਫੈਮਲੀ ਦੀ ਸਪੋਰਟ ਦੀ ਗੱਲ ਕਰਾਂ ਸੀ ਅ ਸਟਾਰਟਿੰਗ ਤੋਂ ਹੀ ਮੇਰੇ ਪੇਰੈਂਟਸ ਨੇ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ ਜੀ ਮੇਰੇ ਫਾਦਰ ਸਾਹਿਬ ਦੇ ਮਾਈਂਡ ਵਿੱਚ ਵੀ ਸੀ ਕਿ ਅਗਰ ਬੇਟਾ ਡਿਸੇਬਲ ਹੈ ਤਾਂ ਬਹੁਤ ਅੱਛੇ ਮੁਕਾਮ ਤੇ ਜ਼ਾਇ ਕੁਛ ਨਾ ਕੁਛ ਐਜੂਕੇਸ਼ਨ ਪਾ ਕੇ ਜਾਏ ਲੇਕਿਨ ਆਫਟਰ ਮੈਰिज ਜੋ ਹੈ 파ਟਨਰ ਦੀ ਵੀ ਬਹੁਤ ਹੈਲਪ ਰਹੀ ਉਹਨਾਂ ਨੇ ਵੀ ਬਹੁਤ ਟਾਈਮ ਟੂ ਟਾਈਮ ਫਿਰ ਤੇ ਆ ਕੇ ਮੈਨੂੰ ਮੋਟੀਵੇਟ ਕੀਤਾ ਥੈਨ ਆਫਟਰ ਉਸ ਪਰਮਾਤਮਾ ਦਾ ਬਹੁਤ ਸ਼ੁਕਰ ਹੈ ਦੋ ਬੱਚੇ ਵੀ ਬਹੁਤ ਸਪੋਰਟੀਵੇ ਦੋਨੋਂ ਫਿਜ਼ੀਕਲ ਫਿਟ ਐਂਡ ਫਾਈਨ ਨੇ ਜੀ ਔਰ ਦੋਨੋਂ ਹੀ ਅਸ ਦੀ ਡੇਟ ਦੇ ਵਿੱਚ ਬਹੁਤ ਸਪੋਰਟ ਕਰਦੇ ਆ ਤੋ ਮੇਰੀ ਕਹਿਣ ਦਾ ਮਤਲਬ ਕਿ ਫੈਮਿਲੀ ਵੱਲੋਂ ਪੂਰੀ ਦੀ ਪੂਰੀ ਸਪੋਰਟ ਰਹੀ ਹੈ ਜੀ ਅਜ ਤੱਕ ਈਵਨ ਕਿ ਜਦੋਂ ਆਪਾਂ ਸਟੂਡੈਂਟਸ ਨੂੰ ਵੀ ਪੜ੍ਹਾਉਂਦੇ ਆ ਉਸ ਟਾਈਮ ਪੜ੍ਹਦੇ ਵੀ ਕੋਈ ਵੀ ਸਟੂਡੈਂਟ ਇਸ ਤਰ੍ਹਾਂ ਦਾ ਨਹੀਂ ਹੈ ਕਿ ਮੇਰੀ ਹੈਲਪ ਨਾ ਕਰੇ ਜਾਂ ਕਿਸੇ ਟਾਈਮ ਇਹਨੂੰ ਲੋੜ ਹੈ ਹੈਲਪ ਦੀ ਸਟੂਡੈਂਟ ਵੀ ਬਹੁਤ ਜ਼ਿਆਦਾ ਹੈਲਪ ਕਰਦੇ ਆ ਸਹੀ ਜੀ ਜੀ ਸਰ ਅਸੀਂ ਤੁਹਾਡੀ ਤਸਵੀਰਾਂ ਦੇਖਿਆ ਤੁਹਾਨੂੰ ਅਵਾਰਡਸ ਬਹੁਤ ਸਾਰੇ ਮਿਲੇ ਆ ਜਦੋਂ ਵੀ ਕੋਈ ਇਦਾਂ ਦੇ ਲੋਕ ਮਿਲਦੇ ਆ ਤੁਹਾਨੂੰ ਕੀ ਕਹਿੰਦੇ ਕੀ ਮੈਸੇਜ ਮਿਲਦਾ ਉਹਨਾਂ ਨੂੰ ਵੀ ਤੇ ਹਮੇਸ਼ਾ ਤੁਹਾਡੀ ਪਰਸਨੈਲਿਟੀ ਤੋਂ ਕੀ ਸਿੱਖ ਕੇ ਜਾਂਦੇ ਤੁਹਾਨੂੰ ਕੀ ਲੱਗਦਾ ਕਿ ਤੁਸੀਂ ਲੋਕਾਂ ਤੱਕ ਕੀ ਮੈਸੇਜ ਲੈ ਕੇ ਜਾ ਸਕਦੇ ਹੋ ਕਿਉਂਕਿ ਡਿਸੇਬਲ ਹੋਣਾ ਮੈਨੂੰ ਲੱਗਦਾ ਇੰਨੀ ਵੱਡੀ ਗੱਲ ਨਹੀਂ ਆ ਡਿਫਰੈਂਟਲੀ ਏਬਲ ਹੁੰਦੇ ਆ ਔਰ ਗੋਡ ਗਿਫਟਡ ਵੀ ਕਹਿ ਲੋ ਇਹਨਾਂ ਨੂੰ ਕਿਹਾ ਜਾਂਦਾ ਤੇ ਤੁਸੀਂ ਆਪਣੇ ਆਪ ਨੂੰ ਕੀ ਸਮਝਦੇ ਹੋ ਕਿਵੇਂ ਮੋਟੀਵੇਸ਼ਨ ਦੇਣਾ ਚਾਹਦੇ ਹੋ ਲੋਕਾਂ ਨੂੰ ਅ ਮੈਮ ਜੋ ਮੈਨੂੰ ਫਰਸਟ ਅਵਾਰਡ ਮਿਲਿਆ ਨੈਸ਼ਨਲ ਅਵਾਰਡ 2005 ਦੇ ਵਿੱਚ ਉਹ ਮੈਨੂੰ ਮਿਲਿਆ ਸੀ ਜੀ ਓਨ ਦੀ ਬੇਸਿਸ ਆਫ ਮੈਂ ਇੱਕ ਪਰਮਿਊਟੇਸ਼ਨ ਦਾ ਫਾਰਮੂਲਾ ਸਰਚ ਕੀਤਾ ਸੀ ਅੱਛਾ ਜੀ ਜੀ ਔਰ ਅੱਜ ਦੀ ਡੇਟ ਵਿੱਚ ਅਗਰ ਆਪਾਂ ਦੇਖੀਏ ਤੇ ਮੋਰ ਥੈਨ 50 ਟਾਈਟਲਸ ਵੀ ਮੇਰੇ ਮਾਰਕੀਟ ਦੇ ਵਿੱਚ ਤੋਂ ਆਈ ਏਮ ਦਾ ਆਥਰ ਆਫ ਕਲੀਅਨੀ ਪਬਲਿਸ਼ਰ ਐਸ ਵੈਲ ਐਸ ਪੀਐਸ ਐਂਡ ਐਜੂਕੇਸ਼ਨ ਫਰਮ ਸਿੰਗਾਪੁਰ ਜਿਹੜੀ ਅਸੀਂ ਨਾਰਮਲ ਸਟੱਡੀਜ਼ ਵਿੱਚ ਇਕਨੋਮਿਕਸ ਵਗੈਰਾ ਕਾਮਰਸ ਦੇ ਵਿੱਚ ਪੜ੍ਹਦੇ ਆ ਬਿਲਕੁਲ ਬਿਲਕੁਲ ਜੀ ਹਾਂ ਜੀ ਤੋਂ ਮੈਮ ਜੋ ਬਹੁਤ ਸਾਰੇ ਟਾਈਟਲਸ ਵੀ ਮਾਰਕੀਟ ਦੇ ਵਿੱਚ ਔਰ ਜੋ ਫਸਟ ਅਵਾਰਡ ਮਿਲਿਆ ਸੀ ਉਹ ਪਰਮੋਟੇਸ਼ਨ ਦਾ ਇੱਕ ਜੋ ਐਮ ਐ ਫਾਰਮੂਲਾ ਸਰਚ ਕੀਤਾ ਸੀ ਉਸ ਤੋਂ ਬਾਅਦ 3 ਅਵਾਰਡਸ ਹੋਰ ਮਿਲੇ ਟੋਟਲ ਜੋ ਹੈ 4 ਨੈਸ਼ਨਲ ਅਵਾਰਡਸ ਮਿਲ ਗਏ ਜੀ ਚਾਰ ਨੈਸ਼ਨਲ ਅਵਾਰਡਸ ਫਿਰ ਤਾਂ ਤੁਸੀਂ ਕਹਿ ਲਓ ਵੀ ਜਿਹੜੇ ਲੋਕ ਜਿਨ੍ਹਾਂ ਨੂੰ ਹੱਥ ਪੈਰ ਸਲਾਮਤੀ ਦੀ ਮਿਲੀ ਹੋਈ ਹੈ ਉਹ ਪਿੱਛੇ ਰਹਿ ਗਏ ਜੇ ਸਰ ਨੇ ਇਹ ਸਭ ਕਰਕੇ ਦਿਖਾਇਆ ਬਹੁਤ ਵੱਡੀ ਗੱਲ ਹੈ ਸਰ ਮੈਂ ਤੁਹਾਨੂੰ ਤਾਂ ਪਹਿਲਾਂ ਕੰਗ੍ਰੈਚੁਲੇਟ ਕਰਨਾ ਚਾਹੂੰਗੀ ਕਿ ਜ਼ਿੰਦਗੀ ਤੋਂ ਹਾਰ ਤੁਸੀਂ ਨਹੀਂ ਮੰਨੀ ਤੇ ਰੱਬ ਨੇ ਵੀ ਤੁਹਾਡੀ ਬਾਹ ਫੜੀ ਰੱਖੀ ਉਸੇ ਤਰੀਕੇ ਬਿਲਕੁਲ ਜੀ ਉਸ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰ ਹੈ ਜੀ ਟਾਈਮ ਟੂ ਟਾਈਮ ਪੀਰੀਅਡ ਤੇ ਟਾਈਮ ਮੈਂ ਖੁਦ ਵੀ ਮੋਟੀਵੇਸ਼ਨਲ ਲੈਕਚਰ ਲਗਾਨਾ ਤੂੰ ਮੈਂ ਇੱਕੀ ਚੀਜ਼ ਦੱਸਾਂ ਜੀ ਕਿ ਅਗਰ ਤੁਸੀਂ ਮੈਨੂੰ ਜਦੋਂ ਮੂਵ ਕਰਦੇ ਦੇਖਦੇ ਹੋ ਤਾਂ ਸ਼ਾਇਦ ਮੈਂ ਇੱਕ ਚੀਜ਼ ਕਹਾਂਗਾ ਦੇਖੋ ਚਾਹੇ ਤੁਸੀਂ ਮੇਰੇ ਸਾਹਮਣੇ ਬੈਠੇ ਹੋ ਚਾਹੇ ਪਬਲਿਕ ਹੈ ਆਪਾਂ ਜਦੋਂ ਸਕੂਲ ਟਾਈਮ ਪੜਦੇ ਸੀਗੇ ਤਾਂ ਉਸ ਟਾਈਮ ਪੀਰੀਅਡ ਤੇ ਆਪਾਂ ਨੂੰ ਸਕੂਲਸ ਵਿੱਚ ਮਹਾਤਮਾ ਗਾਂਧੀ ਭਗਤ ਸਿੰਘ ਜਵਾਲਨ 네ਰੂ ਇਹਨਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਸਿਖਾਈਆਂ ਜਾਂਦੀਆਂ ਬਟ ਕਿਆ ਮੈਂ ਮਾਪਾਂ ਉਹਨਾਂ ਨੂੰ ਮਿਲੇ ਨਹੀਂ ਉਹਨਾਂ ਨੂੰ ਆਪਾਂ ਦੇਖਿਆ ਨਹੀਂ ਮਿਲੇ ਨਹੀਂ ਬਟ ਉਹਨਾਂ ਦੀ ਹਿਸਟਰੀ ਅਸੀਂ ਜ਼ਰੂਰ ਪੜ੍ਹ ਰਹੇ ਹਾਂ ਰਾਈਟ ਤੋ ਮੈਂ ਮੈਂ ਇੱਕ ਹੀ ਆਪਣੇ ਸਟੂਡੈਂਟਸ ਨੂੰ ਐਗਜ਼ਾਮਪਲ ਦਿਨਾ ਹੁਣਾ ਕਿ ਬੇਟਾ ਅਗਰ ਤੁਸੀਂ ਮੈਨੂੰ ਲਾਈਵ ਦੇਖ ਲਓ ਤੋ ਜਿਸ ਤਰ੍ਹਾਂ ਮੈਂ ਸਟਰਗਲਿੰਗ ਕਰਨਾ ਅਗਰ ਤੁਸੀਂ ਵੀ ਕਰੋ ਤੋ ਆਈ ਥਿੰਕ ਸੋ ਦੁਨੀਆ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਹੈ ਜੋ ਆਪਾਂ ਕਰ ਨਹੀਂ ਸਕਦੇ ਜੀ ਕੀ ਤੋਂ ਕਹਿ ਲੋ ਜਿੱਤ ਤਾਂ ਆਪਣੇ ਆਪ ਹੀ ਲਿਖੀ ਹੁੰਦੀ ਆ ਲਾਈਫ 'ਚ ਬਹੁਤ ਸਾਰੇ ਸਟਰਗਲਸ ਹੁੰਦੇ ਆ ਸਿਰਫ ਗੱਲ ਡਿਸੇਬਿਲਟੀ ਦੀ ਨਹੀਂ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿੱਤ ਤੋਂ ਸ਼ਾਇਦ ਛੋਟੇ-ਛੋਟੇ ਗੱਲ ਤੋਂ ਆਪਾਂ ਘਬਰਾ ਜੰਨੇ ਆ ਤੇ ਹਾਰ ਮੰਨ ਕੇ ਬਹਿ ਜੰਨੇ ਆ ਜੀ ਮੈਂ ਐਕਚੁਅਲ ਦੇ ਵਿੱਚ ਮੈਂ ਆਪਣੇ ਆਪ ਨੂੰ ਡਿਸੇਬਲ ਕਹਿੰਦਾ ਹੀ ਨਹੀਂ ਸੀ ਉਸ ਦਾ ਰੀਜ਼ਨ ਹੈ ਕਿ ਜ਼ਿੰਦਗੀ ਦੇ ਵਿੱਚ ਨਾ ਅਸੀਂ ਬੇਸਿਕਲੀ ਸੈਟੀਸਫਾਈ ਨਹੀਂ ਹੁੰਦੇ ਤੋਂ ਜੀ ਮੈਂ ਆਪਣੀ ਗੱਲ ਕਰਾਂ ਆਈ ਐਮ ਫੁੱਲੀ ਸੈਟੀਸਫਾਈਡ ਮੈਨੂੰ ਕੋਈ ਵੀ ਇਸ ਤਰ੍ਹਾਂ ਨਹੀਂ ਹੈ ਕਿ ਮੇਰੇ ਕੋਲ ਆ ਚੀਜ਼ ਨਹੀਂ ਹੈ ਉਹ ਚੀਜ਼ ਨਹੀਂ ਹੈ ਸ਼ਾਇਦ ਮੇਰੇ ਕੋਲ ਉਹ ਸਭ ਕੁਝ ਹੈ ਜੋ ਕਿਸੇ ਆਮ ਪਰਸਨ ਕੋਲ ਨਹੀਂ ਹੁੰਦਾ ਠੀਕ ਹੈ ਜੀ ਇਸ ਕਰਕੇ ਮਤਲਬ ਡੀਸੀਬਲ ਉਹ ਲੋਗ ਨੇ ਜੋ ਲੋਗ ਲਾਈਕ ਆ ਮਾਰਨਿੰਗ ਦੇ ਵਿੱਚ ਆਪਣਾ ਕੁਝ ਨਾ ਕੁਝ ਗਲਤ ਕੰਮ ਕਰ ਜਾਂਦੇ ਆ ਦਿਨ ਦੇ ਵਿੱਚ ਜ਼ਾ ਗੈਮਬਲਿੰਗ ਕਰ ਜਾਂਦੇ ਆ ਜ਼ਾ ਪਾਕੇ ਸਿਕਦਿਆਂ ਜੀ ਕੋਈ ਨਾ ਕੋਈ ਡਰਿੰਕ ਕਰ ਲੈਂਦੇ ਆ ਫੈਮਲਿਸ ਨੂੰ ਕੇਅਰ ਨਹੀਂ ਕਰ ਪਾਉਂਦੇ ਉਹ ਲੋਗ ਆਈ ਥਿੰਕ ਅਕੋਰਡਿੰਗ ਟੂ ਮਾਈ ਆਈਜ਼ ਕਿ ਉਹ ਲੋਗ ਡਿਸੇਬਲ ਨੇ ਡਿਸੇਬਿਲਟੀ ਮੈਨ ਲਗਾ ਇਨਸਾਨ ਦੀ ਸੋਚ ਦੇ ਵਿੱਚ ਹੁੰਦੀ ਹੈ ਜੀ ਫਿਜ਼ੀਕਲੀ ਤਾਂ ਆਪਾਂ ਕਹਿ ਲੋ ਵੀ ਕਦੀ ਵੀ ਫਿੱਟ ਨਹੀਂ ਹੋ ਸਕਦੇ ਕਦੀ ਪਿੱਠ ਦੀ ਦਰਦ ਕਦੀ ਲੱਤ ਦੀ ਦਰਦ ਉਹ ਤਾਂ ਚਲਦੀ ਰਹਿਣੀ ਸਾਰੀ ਉਮਰ ਜੀ ਬਿਲਕੁਲ ਮੈਮ ਜੀ ਤੋ ਇਸ ਤਰ੍ਹਾਂ ਹੀ ਆਪਾਂ ਕਹਿ ਸਕਦੇ ਹਾਂ ਕਿ ਮਤਲਬ ਮੈਂ ਵੀ ਕਹਿਣਾ ਚਾਹੂੰਗਾ ਕਿ ਲਾਈਕ ਅ ਅਗਰ ਤੁਹਾਡੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਹੈ ਕਿ ਮੈਂ ਕਿਸੇ ਵੀ ਚੀਜ਼ ਨੂੰ ਅਚੀਵ ਕਰਨਾ ਹੈ ਤੋ ਬਹੁਤ ਈਜ਼ੀਲੀ ਕਰ ਸਕਦੇ ਹੋ ਬਟ ਉਹਦੇ ਵਿੱਚ ਦੋ ਚੀਜ਼ਾਂ ਜ਼ਰੂਰ ਐਡ ਆਨ ਹੋਣੀਆਂ ਚਾਹੀਦੀਆਂ ਫਸਟ ਇਜ਼ ਦਾ ਓਨੈਸਟੀ ਐਂਡ ਅਦਰ ਇਜ਼ ਦਾ ਹਾਰਡ ਵਰਕਿੰਗ ਅਗਰ ਦੋ ਚੀਜ਼ਾਂ ਆਪਣੇ ਕੋਲ ਹੈ ਤਾਂ ਆਈ ਥਿੰਕ ਸੋ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਲਾਈਫ ਦੇ ਵਿੱਚ ਹਾਂਜੀ ਬਹੁਤ ਵਧੀਆ ਲੱਗਿਆ ਸਰ ਤੁਹਾਨੂੰ ਮਿਲ ਕੇ ਤਾਂ ਸਰ ਨੇ ਜਿਹੜੇ ਲਾਸਟ ਵਿੱਚ ਕਿਹਾ ਨਾ ਕਿ ਓਨੈਸਟੀ ਤੇ ਹਾਰਡਵਰਕ ਯਾਨੀ ਸੱਚਾਈ ਤੇ ਮਿਹਨਤੀ ਇਨਸਾਨ ਕਦੀ ਵੀ ਜ਼ਿੰਦਗੀ ਦੇ ਵਿੱਚ ਹਾਰ ਨਹੀਂ ਮੰਨ ਸਕਦਾ ਤੇ ਜੇ ਉਹਨੇ ਹਾਰ ਮੰਨ ਲਈਏ ਤਾਂ ਕੋਈ ਨਾ ਕੋਈ ਇਨਸਾਨ ਦੇ ਵਿੱਚ ਜ ਫੈਮਿਲੀ ਮੈਂਬਰ ਦੇ ਵਿੱਚ ਇਹੋ ਜਿਹੇ ਲੋਕ ਹੁੰਦੇ ਜੋ ਤੁਹਾਨੂੰ ਮੋਟੀਵੇਟ ਕਰਦੇ ਜਿਵੇਂ ਸਰ ਨੂੰ ਸਰ ਨੇ ਦੱਸਿਆ ਕਿ ਉਹਨਾਂ ਦੇ ਪੇਰੈਂਟਸ ਨੇ ਕਦੀ ਹਾਰ ਨਹੀਂ ਮੰਨੀ ਔਰ ਉੱਥੇ ਉਹਨਾਂ ਦੇ ਜਿਹੜੇ ਪਾਰਟਨਰ ਨੇ ਔਰ ਬੱਚੇ ਨੇ ਉਹਨਾਂ ਨੇ ਵੀ ਕਦੀ ਹਾਰ ਨਹੀਂ ਮੰਨੀ ਔਰ ਇਹਨਾਂ ਨੂੰ ਇਸ ਮਕਾਮ ਤੱਕ ਲੈ ਕੇ ਚਾਰ ਨੈਸ਼ਨਲ ਅਵਾਰਡਸ ਜਿੱਤ ਚੁੱਕੇ ਨੇ ਆਪਣੀ ਲਾਈਫ ਨੂੰ ਨੇ ਵਧੀਆ ਤਰੀਕੇ ਦੇ ਨਾਲ ਜੀ ਚੁੱਕੇ ਨੇ ਕਿ ਇਹ ਕਹਿੰਦੇ ਕਿ ਜਿਹੜਾ ਆਮ ਇਨਸਾਨ ਸੈਟੀਸਫਾਈ ਨਹੀਂ ਹੈ ਨਾ ਉਹ ਸਾਰੀ ਚੀਜ਼ਾਂ ਤੋਂ ਮੈਂ ਸੈਟੀਸਫਾਈ ਆ ਤੇ ਇਦਾਂ ਹੀ ਆਪਣੇ ਆਪ ਨੂੰ ਅੱਗੇ ਲੈ ਕੇ ਆਂਦਾ ਰਵਾਂਗਾ ਔਰ ਬਹੁਤ ਸਾਰੇ ਸਟੂਡੈਂਟਸ ਹਨਾ ਕੋਲ ਪੜ ਕੇ ਜਾਂਦੇ ਨੇ ਤੇ ਬਹੁਤ ਵਧੀਆ ਸਕੋਰ ਵੀ ਕਰਦੇ ਨੇ ਕਾਮਰਸ ਦੇ ਸਾਰੇ ਸਬਜੈਕਟਸ ਜਿਹੜੇ ਸਰ ਕਾਮਰਸ ਦੇ ਸਬਜੈਕਟਸ ਕਰਾਉਨੇ ਹੋ ਸਾਰੇ ਮੈਂ ਕਾਮਰਸੇ ਕਰਾਉਣਾ ਸੀ ਜੀ ਜੀ ਕਾਮਰਸ ਦੇ ਸਬਜੈਕਟ ਜਿਹੜੇ ਨੇ ਸਾਰੇ ਇੰਨਾ ਵੱਲੋਂ ਕਰਾਏ ਜਾਂਦੇ ਨੇ ਬੁੱਕਸ ਦੀ ਪਬਲਿਕੇਸ਼ਨਸ ਦੇ ਵਿੱਚ ਜਿਹੜੇ ਤੁਸੀਂ ਆਪਣੀਆਂ ਟੈਕਸਟ ਬੁੱਕਸ ਪੜਦੇ ਹੋ ਉਹਨਾਂ ਦੇ ਵਿੱਚ ਇਹਨਾਂ ਦਾ ਰੋਲ ਹੈ ਤਾਂ ਤੁਸੀਂ ਸੋਚ ਅੱਖ ਹੀ ਨਹੀਂ ਹੈ ਤੇ ਇਹ ਵੀ ਕਹਿ ਸਕਦੇ ਕਿ ਲਾਈਫ ਬੈਡ ਆਫ ਰੋਜ਼ਸ ਨਹੀਂ ਹੈ ਤੁਸੀਂ ਕਿਵੇਂ ਚੁਣਨਾ ਆਪਣੀ ਲਾਈਫ ਨੂੰ ਕਿਵੇਂ ਬਣਾਉਣਾ ਹੈ ਕੰਡਿਆਂ ਨੂੰ ਹਟਾ ਕੇ ਫੁੱਲਾਂ ਵਾਂਗੂ ਕਿਵੇਂ ਸਜਾਉਣਾ ਇਹ ਸਿਰਫ ਤੁਹਾਡੇ ਸੋਚ ਤੇ ਹੀ ਡਿਪੈਂਡ ਕਰਦਾ ਹੈ ਇਨਸਾਨ ਜਿਹੜਾ ਹੈ ਮੈਂਟਲੀ ਡਿਸੇਬਲ ਹੁੰਦਾ ਫਿਜ਼ੀਕਲੀ ਤਾਂ ਅਸੀਂ ਕਦੇ ਵੀ ਫਿੱਟ ਜਿਹੜਾ ਨਹੀਂ ਹੋ ਸਕਦੇ ਹੋਰ ਵੀ ਇਨਸਪੀਰੇਸ਼ਨਲ ਸਟੋਰੀਜ਼ ਹੋਰ ਮੋਟੀਵੇਸ਼ਨਲ ਚੀਜ਼ਾਂ ਤੁਹਾਡੇ ਅੱਗੇ ਜ਼ਰੂਰ ਪੇਸ਼ ਕਰਾਂਗੇ ਵਦੇਰੀ ਵੀਡੀਓਜ਼ ਲਈ ਦੇਖਦੇ ਰਹੋ ਲੁਧਿਆਣਾ ਟਾਈਮਜ਼ ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਬਲਿੰਕੌਰ